ਬਸ ਅਰਦਾਸ ਹੈ ਜੀ, ਆਪਾਂ ਤਾਂ ਇਹੀ ਕਹਿ ਸਕਦੇ ਹਾਂ ਪ੍ਰਮਾਤਮਾ ਅੱਗੇ, ਕਿਉਂਕਿ ਉਹ ਤੋਂ ਡਾਢਾ ਕੋਈ ਨਹੀਂ ਹੈਗਾ। ਬਾਕੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਰਾ ਪੰਜਾਬ ਪਰਿਵਾਰ ਦੇ ਨਾਲ ਖੜ੍ਹਾ ਹੈ। ਦੁਆਵਾਂ ਹੀ ਆ, ਇਹ ਦੁਆਵਾਂ ਤੇ ਵੱਡੇ ਵੱਡੇ ਦਰਿਆਵਾਂ ਦੇ ਵਹਿਣ ਮੋੜ ਦਿੰਦੀਆਂ ਨੇ। ਇਹ ਤੇ ਸਾਡੀਆਂ ਸਾਰਿਆਂ ਦੇ ਮਤਲਬ ਜਿੱਥੇ ਵੀ ਆਪਾਂ ਬੈਠੇ ਹਾਂ, ਆਪਾਂ ਅਰਦਾਸ ਕਰੀਏ ਬਸ। ਮੈਨੂੰ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ, ਦੇਖੋ ਪਰਿਵਾਰ ਦਾ ਜਿਹੜਾ ਦੁੱਖ ਆ ਉਹ ਤੇ ਉਹਨਾਂ ਵਰਗਾ ਦੁੱਖ ਤੇ ਮਤਲਬ ਅਸੀਂ ਐਕਸਪਲੇਨ ਨਹੀਂ ਕਰ ਸਕਦੇ, ਪਰ ਇਹ ਵੀ ਚੀਜ਼ ਹੈ ਕਿ ਕੁਛ ਵੀ ਇਸ ਧਰਤੀ ਉੱਤੇ ਇੰਪੋਸੀਬਲ ਨਹੀਂ ਹੈਗਾ, ਉਹ ਪ੍ਰਮਾਤਮਾ ਚਾਹਵੇ ਤੇ ਬਸ। ਹਾਂ, ਜੋ ਰਾਜਵੀਰ ਬਾਈ ਜਿਸ ਕੰਡੀਸ਼ਨ 'ਚੋਂ ਇਸ ਵੇਲੇ ਲੰਘਣ ਡਿਆ, ਸਾਰੀ ਜ਼ਿੰਦਗੀ ਉਸ ਸ਼ਖਸ ਨੇ, ਮੈਨੂੰ ਲੱਗਦਾ ਕਿ ਮੇਰਾ ਜਿੰਨਾ ਕੁ ਉਹਨਾਂ ਨਾਲ ਵਾਹ ਰਿਹਾ ਵਾ, ਉਹਨਾਂ ਨੇ ਹਮੇਸ਼ਾ ਭਲਾ ਹੀ ਕੀਤਾ ਹਨਾ, ਹਿਊਮੈਨਿਟੀ ਦੀ ਸੇਵਾ ਕੀਤੀ ਆ, ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਗੱਲਾਂ ਕੀਤੀਆਂ ਨੇ। ਉਹ ਸਾਰੇ ਹੀ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਉਹਦੇ ਵਾਸਤੇ ਅਰਦਾਸ ਕਰੀਏ ਬਸ। ਇਸ ਵੇਲੇ ਸਭ ਤੋਂ ਵੱਧ ਜਿਹੜੀ ਜਿਹੜੇ ਇੱਥੇ ਨਹੀਂ ਵੀ ਆ ਸਕਦੇ ਹਨਾ, ਆਉਣ ਦੀ ਵੀ ਚਲੋ ਇੰਨਾ ਰਸ਼ ਕਰਨ ਦੀ ਵੀ ਇੱਥੇ ਲੋੜ ਨਹੀਂ ਹੈ। ਆਪਾਂ ਬਸ ਅਰਦਾਸ ਕਰੀਏ ਪ੍ਰਮਾਤਮਾ ਅੱਗੇ, ਕਹੀਏ ਕਿ ਉਸ ਪਰਿਵਾਰ ਨੂੰ ਭਰੋਸਾ ਬਖਸ਼ੇ ਔਰ ਰਾਜਵੀਰ ਬਾਈ ਨੂੰ ਬਹੁਤ ਛੇਤੀ ਠੀਕ ਕਰਕੇ ਆਪਣੇ ਪਰਿਵਾਰ 'ਚ ਭੇਜੇ, ਤਾਂ ਕਿ ਉਹ ਮਾਂ ਬੋਲੀ ਦੀ, ਆਪਣੇ ਪਰਿਵਾਰ ਦੀ, ਪੰਜਾਬੀ ਦੀ ਸੇਵਾ ਕਰ ਸਕਣ। ਮੈਂ ਇੰਨਾ ਹੀ ਕਹਿਣਾ ਚਾਹੁੰਦਾ।
ਜਰਨੈਲ ਬਾਈ, ਪਰਿਵਾਰ ਦੇ ਨਾਲ ਮੁਲਾਕਾਤ ਹੋਈ ਹੈ, ਉਹ ਕੀ ਦੱਸਦੇ ਵੀ ਪਹਿਲਾਂ ਦੇ ਨਾਲ ਕੋਈ ਸਥਿਤੀ ਦਾ ਫਰਕ ਪਿਆ?
ਹਾਂਜੀ, ਅੱਗੇ ਨਾਲੋਂ ਰਿਕਵਰੀ ਹੈ ਜੀ, ਡੇ ਬਾਈ ਡੇ ਰੋਜ਼ ਕਹਿੰਦੇ ਵੀ ਸੁਧਾਰ ਹੋ ਰਿਹਾ ਤੇ ਡਾਕਟਰ ਦੱਸਦੇ ਆ। ਬਾਕੀ ਤੇ ਅਸਲ ਤੇ ਡਾਕਟਰ ਹੀ ਦੱਸ ਸਕਦੇ ਜੀ ਪਤਾ, ਜੋ ਸਾਨੂੰ ਇਨਫੋਰਮੇਸ਼ਨ ਮਿਲੀ ਜਾਂ ਜੋ ਸਾਨੂੰ ਪਰਿਵਾਰ ਨੇ ਗੱਲ ਦੱਸੀ ਹੈ, ਮੈਂ ਤੁਹਾਨੂੰ ਉਹ ਦੱਸ ਰਿਹਾ ਕਿ ਅੱਗੇ ਨਾਲੋਂ ਸੁਧਾਰ ਹੈ, ਲੋਕਾਂ, ਆਡੀਅੰਸ ਜਾਂ ਸੰਗਤ ਦੀਆਂ ਦੁਆਵਾਂ ਕਰਕੇ। ਬਸ ਦੁਆਵਾਂ ਦੀ ਲੋੜ ਹੈ ਸਭ ਤੋਂ ਜ਼ਰੂਰੀ। ਮੈਂ ਕਹਿਣਾ। ਸਤਿ ਸ਼੍ਰੀ ਅਕਾਲ।
ਠੀਕ, ਧੰਨਵਾਦ।